ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਆ ਤੁਹਾਨੂੰ ਮੱਝ ਵਿਖਾਉਣੀ ਆ, ਇਹਦੇ ਬਾਰੇ ਪ੍ਰੋਪਰ ਡਿਟੇਲ ਲੈ ਲੈਂਦੇ ਆ ਬਾਈ ਤੋਂ। ਉਸ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ। ਤੇ ਕਰਦੇ ਬਾਈ ਨਾਲ ਗੱਲ, ਵਪਾਰ ਦਾ ਕੰਮ ਆ, ਤੇ ਲੈਂਦੇ ਪ੍ਰੋਪਰ ਡਿਟੇਲ।
ਬਾਲੀ ਨਹੀਂ
ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ।
ਸਤਿ ਸ੍ਰੀ ਅਕਾਲ ਬਾਈ। ਪ੍ਰਦੀਪ ਜੀ।
ਜਿਹੜੀ ਆਪਾਂ ਉਹਦੇ ਝੋਟੀ ਦੀ ਵੀਡੀਓ ਪਾਈ ਸੀਗੀ, ਹੋ ਗਈ ਸੀ ਸੇਲ?
ਹਾਂ, ਬਹੁਤ ਵਧੀਆ ਵੀਰੇ ਵਿਕੀ, ਬਹੁਤ ਗਾਹਕ ਆ।
ਇੱਕ ਬਹੁਤ ਫੋਨ ਆਇਆ ਉਹਦਾ।
ਮੈਂ ਨਾ ਹਾਂਜੀ, ਬਹੁਤ ਜ਼ਿਆਦਾ।
ਠੀਕ ਆ, ਕਿੰਨੇ ਕੁ ਟਾਈਮ 'ਚ ਸੇਲ ਹੋ ਗਈ ਸੀ ਜੋ ਵੀਡੀਓ ਪਾਤੀ ਸੀ?
ਉਹ ਜਾਣੀ ਕਿ ਸੇਲ ਹੋ ਗਈ ਤੇ ਬਸ ਜਾਣੀ ਕਿ ਘੰਟਿਆਂ ਦੇ ਹਿਸਾਬ ਨਾਲ ਹੀ ਵਿਕ ਗਈ ਸੀਗੀ।
ਠੀਕ ਆ, ਜਿੱਦੇ ਵੀਡੀਓ ਪਾਈ ਸੀ ਉਦੋਂ ਹੀ ਵਿਕ ਗਈ ਸੀ।
ਹਾਂ, ਉਹਦੇ ਵਿੱਚ।
ਠੀਕ ਆ, ਜਿਹੜੀ ਆਪਾਂ ਆਹ ਮੱਝ ਖਰੀਦੀ ਆ, ਇਹ 'ਚ ਕਿੰਨਾ ਟਾਈਮ ਰਹਿੰਦਾ ਸੂਣ ਦਾ?
ਹੁਣ ਦੇ ਬਈ ਬਸ ਦੋ ਚਾਰ ਦਿਨ ਹੀ ਲੈਂਦੀ ਹੈ।
ਦੋ ਚਾਰ ਦਿਨ। ਤੇ ਸੂਆ ਨੇ ਕਿੰਨਵਾਂ ਸੂਣਾ?
ਚੌਥੇ ਸੂਏ।
ਚੌਥੇ ਸੂਏ। ਤੇ ਦੱਸਿਆ ਮਾਲਕਾਂ ਨੇ ਵੀ ਕਿੰਨਾ ਦੁੱਧ ਦਿੱਤਾ ਤੀਜੇ ਸੂਏ ਦੇ ਵਿੱਚ ਇਹਨੇ?
ਤੀਜੇ ਸੂਏ ਚ ਉਹ ਤਾਂ ਜਾਣੀ ਕਿ ਚੌਦਾਂ ਕਿੱਲੋ ਦੁੱਧ ਦੱਸਦੇ, ਜਾਣੀ ਕਿ ਤੇਰਾਂ ਕਿੱਲੋ ਮੈਂ ਮੰਨ ਕੇ ਲਈ ਆ।
ਤੇਰਾਂ ਕਿੱਲੋ ਦੁੱਧ ਮੰਨ ਕੇ ਲਈ ਆਪਾਂ, ਹਨਾ?
ਹਾਂਜੀ।
ਠੀਕ ਆ, ਦੇਖ ਸਕਦੇ।
ਪਿੰਡ ਤੋਂ ਕੋਈ ਮੈਂ ਆ ਸਾਡੇ ਦੇ,
ਠੀਕ ਆ, ਪਿੰਡੋਂ ਹੀ ਖਰੀਦੀ ਆ ਹੈ?
ਪਿੰਡੋਂ ਹੀ ਲਈ ਆ।
ਠੀਕ ਆ, ਤੇ ਇਹਦਾ ਦੇਣ ਲੈਣ ਵਾਲਾ ਮੁੱਲ ਜਮਾਂ ਜਾਇਜ਼
ਮੁੱਲ ਬਾਈ ਭਲਾ ਕਿੰਨਾ ਮਰਜ਼ੀ ਕਰਾ ਲਓ, ਪਚਾਨਵੇਂ ਦੀ ਜਾਣੀ ਕਿ ਹਾਂ ਨਾ।
ਪਚਾਨਵੇਂ ਹਜ਼ਾਰ ਦੀ, ਹਾਂ ਨਾ?
ਹਾਂ, ਲੱਖ ਰੁਪਈਆ ਮੁੱਲ ਆ।
ਲੱਖ ਰੁਪਈਆ ਮੁੱਲ ਆ, ਵਿੱਚੋਂ ਛੋਟ ਛੱਪਾ ਤਾਂ ਹੋ ਜਾਊਗਾ ਪਚਾਨਵੇਂ ਦਾ।
ਹਾਂ ਹਾਂ, ਛੋਟ ਛੱਪਾ।
ਦੋਸਤੋ ਬਾਈਆਂ ਦਾ ਵੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾੜਾ ਮੋਟ ਜਿਹਾ ਹੀ ਹੋਊਗਾ, ਤੇ ਮੁੱਲ ਲੱਖ ਰੁਪਈਆ। ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਕੱਦ ਕਾਠ ਠੀਕ ਆ ਦੋਸਤੋ, ਕੱਦ ਬਾਹਲਾ ਵੱਡਾ ਨਹੀਂ ਇਹਦਾ, ਠੀਕ ਆ ਜਾਣੀ ਕਿ, ਤੇ ਪਲੀ ਸਵੀ ਚੰਗੀ ਆ ਦੋਸਤੋ। ਸਿੰਗ ਮੂੰਹ ਮੱਥਾ ਦੇਖ ਸਕਦੇ ਆ, ਰੋਸ਼ੇਪਨ ਚ ਪੈਂਦੀ ਆ। ਰੋਸ਼ੀਆਂ ਮੱਝਾਂ ਦੋਸਤੋ ਦੁੱਧ ਨੂੰ ਵਧੀਆ ਨਿਕਲਦੀਆਂ। ਬਾਕੀ ਥਣ ਹਵਾਨਾ ਦੇਖ ਸਕਦੇ ਆ। ਤਾਂ ਦਿਨ ਬਾਈਆਂ ਦਾ ਦੋ ਤਿੰਨ ਦਿਨ ਲੈ ਜੂਗੀ। ਦੇਖ ਸਕਦੇ ਪਿੱਠ ਪੁੜਾ ਇਹਦਾ ਦੋਸਤੋ।
ਉਹ ਵੀ ਜੈਲੀ ਆ।
ਚੰਗੀ ਮੱਝ ਆ, ਜਿਹਨੇ ਘਰੇ ਚੋਣ ਨੂੰ ਲੈਣੀ ਆ, ਵਧੀਆ ਰਹੂਗੀ। ਕੱਦ ਕਾਠ ਇਹਦਾ ਠੀਕ ਆ ਦੋਸਤੋ, ਬਾਈ ਦੇ ਕੱਦ ਦੇ ਹਿਸਾਬ ਨਾਲ ਜੱਜਮੈਂਟ ਕੱਦ ਦੀ ਕਰ ਸਕਦੇ ਆ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਵਾ ਪੂਰਾ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਹੋਏ ਆ, ਦੇਖ ਸਕਦੇ ਆ। ਸਿੰਗ ਮੂੰਹ ਮੱਥਾ ਇਹਦਾ।
ਦੇਖ ਸਕਦੇ ਹੋ ਦੋਸਤੋ, ਧਾਰ ਧੂਰ ਦੀ ਤਾਂ ਪੋਲੀ ਹੋਊਗੀ, ਇਹ ਦੱਸਿਆ ਮੈਂ ਉਹਨਾਂ ਨੇ।
ਧਾਰ ਧਾਰ ਤਾਂ ਬਈ ਐ ਮੋਗੇ ਵਰਗੀ ਆਉਂਦੀ ਆ, ਰੂੰ ਵਰਗੀ ਧਾਰ ਆ ਪੋਲੀ।
ਠੀਕ ਆ, ਠੀਕ ਆ, ਠੀਕ ਆ। ਬਾਈਆਂ ਦਾ ਦੋਸਤੋ ਰੂੰ ਵਰਗੀ ਧਾਰ ਨਿਕਲੂਗੀ ਜਮਾਂ ਪੋਲੀ। ਤੇ ਫੋਨ ਨੰਬਰ ਆਪਣਾ?
ਨੜਿਨਵੇਂ ਇੱਕ ਇਕਤਾਲੀ ਨੜਿਨਵੇਂ ਤਿੰਨ ਪਚਾਸੀ।
ਹਾਂ, ਨੜਿਨਵੇਂ ਇੱਕ ਇਕਿਆਲੀ ਨੜਿਨਵੇਂ ਤਿੰਨ ਪਚਾਸੀ।
ਹਾਂਜੀ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰਨਾ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।